ਇਹਨੂੰ 5 ਸਾਲ ਹੋ ਗਈ ਸਰਵੀਰ ਬਧਿਆ ਹੀ ਟਰਾਲਾ ਚੋਂਦਾ ਸੀ ਡਰਾਈਵਰ ਸੀਗਾ ਕੀ ਘਟਨਾ ਹੋਈ ਉਹ ਟਰਾਲਾ ਨਈ ਕੋਈ ਪਹਨ ਲਗਾ ਲਈ ਕੋਸਨ ਵੇ ਤੇ ਸਾਇਆ ਜਮ ਵੀਡੀਓ ਦੇ ਵੇਖਿਆ ਮਾਰੇ ਜਾ ਪਿਆ ਟਰਾਲਾ ਫਟਿਆ ਉਹ ਤੋਹ ਕਿਦਾਂ ਪਹਨ ਲਗਾ ਇਹ ਸੋਰਾ ਚੱਕੋ ਮੁੰਡਾ ਕੋ ਦਾ ਮਾਮਾ ਜੀ ਜੀ ਦੇ ਹੋਏ ਨਾਲ ਇਥੇ ਕੰਮ ਕਰਦੇ ਉਹਨਾਂ ਨੇ ਸਾਨੂੰ ਤੇ ਦੱਸਿਆ ਕਿ ਜਾਂ ਗਲਬਾ ਕਿ ਮੈਚਿੰਗ ਹੋ ਗਈ ਕੇ ਇਹਨੂੰ ਪੰਜ ਸਾਲ ਕਿਦੋਂ ਹੋ ਗਿਆ ਸਾਡੇ ਪੰਜ ਸਾਲ ਹੋ ਗਏ ਇਹ ਮਲਕਾ ਦੇ ਪ੍ਰਸ਼ਾਸਨ ਸਾਨੂੰ ਉਹ ਹੁਣ ਮੰਨ ਕਰਨੇ ਆ ਜੀ ਸਾਡੇ ਨੂੰ ਰੈੱਡ ਬਾਡੀ ਹੈ ਜੀ ਸਾਨੂੰ ਸਰਕਾਰ ਕਾਲਾ ਅਤੀ ਲਿਆ ਤੇ ਸਾਨੂੰ ਉਹ ਆ ਕੇ ਬੱਚੇ ਦੀ ਬਾਡੀ ਲੈ ਜਲਦੀ ਜਲਦੀ ਤੁਮਾ ਸੋ ਪੀਤੀ ਛੱਡ ਗਏ ਮਰ ਗਏ ਮੋਰੀ ਬਿਠਿਆ ਤੇ ਨਹੀਂ ਬਠਾ ਜੀ ਦੁੱਖ ਕਿਦੋਂ ਵੱਡਾ ਪਾਉ ਹਾਂ ਦੁੱਖ ਬਹੁਤ ਵੱਡਾ ਜੀ ਸਾਰੇ ਨਗਰ ਨੂੰ ਯਾਨ ਸਾਰੇ ਨਗਰ ਮਿਲ ਜਪਾ ਦੇ ਤਾਂ ਤੱਕ ਜੋ ਆਈ ਹੈ 7 ਸਾਲ ਪਹਿਲੇ ਅਸੀਂ ਬੜੀ ਖੁਸ਼ੀਆਂ ਤੇ ਚਾਵਾਂ ਨਾ ਬੇਟੀ ਦਾ ਵਿਆਹ ਕੀਤਾ 2018 5 ਮਾਰਚ ਨੂੰ ਵਿਆਹ ਹੋਇਆ 2019 ਚੌਥੇ ਮਹੀਨੇ ਦੀ 15 ਤਰੀਕ ਨੂੰ ਇਹਨਾਂ ਦੀ ਬੇਟੀ ਹੋਈ ਹੈ 2019 ਦੇ ਵਿੱਚ 10ਵੇਂ ਮਹੀਨੇ ਬਾਹਰ ਗਿਆ ਜਿਹੜਾ ਕਿ 5 ਸਾਲ ਕਰੀਬ ਹੋ ਰਹੇ ਹੈ ਜੋ ਗਿਆ ਕਿ ਮੈਂ ਘਰ ਬਣਾ ਲਾਂਗਾ ਤਰੇਕੀ ਵਾਰ ਮੈਂ ਵਾਪਸ ਜਾਵਾਂਗਾ ਜੋ 5 ਸਾਲ ਦਾ ਗਿਆ ਵਾਪਸ ਨਹੀਂ ਆਇਆ ਲੇਕਿਨ ਐਸਾ ਹੁਣ ਸੁਣਿਆ ਗਿਆ ਦੱਸੋ ਇਹ ਮਹੀਨੇ ਆਉਣ ਵਾਲਾ ਸੀ ਪਹਿਲਾਂ ਮੈਂ ਸੁਣਿਆ ਕਿਸੇ ਮੈਂ 7ਵੇਂ ਮਹੀਨੇ ਆਉਣਾ ਫਿਰ ਸੁਣਨ ਨੂੰ ਇਹ ਵਿੱਚ 8ਵਾਂ ਮਹੀਨਾ ਚੜਿਆ ਕਿ ਐਸੀ ਮੰਦਪਗਣੀ ਖਬਰ ਆਈ ਕਿ ਐਕਸੀਡੈਂਟ ਹੋਇਆ ਜਿੱਥੇ ਮੌਕੇ ਤੇ ਹੀ ਉਹਨਾਂ ਦੀ ਮੌਤ ਹੋ ਗਈ ਸਾਡੇ ਕੋਲ ਫੋਟੋਆਂ ਆਈਆਂ ਪਲਾ ਦੇਖ ਕੇ ਫਟਵਾंदे ਸੀ ਬੜੇ ਦੁਖੀ ਹੋਏ ਕਿ ਕਿਸ ਤਰੀਕੇ ਨਾਲ ਦੀ ਮਰ ਦਿੱਤੀ ਹੋਈ ਕੋਸ਼ ਵੀ ਸਮੇਂ ਨਹੀਂ ਮਿਲਿਆ ਕਿ ਉਹਨਾਂ ਦੇ ਵਾਸਤੇ ਕੁਝ ਨਹੀਂ ਕਰ ਸਕਦੇ ਜੋ ਹੁਣ ਇਹ ਹੀ ਗੁਆ ਰਿਆ ਕਿ ਜੇ ਸਰਕਾਰ ਚਾਹੇ ਕੁਝ ਕੋਸ਼ਿਸ਼ ਕਰੇ ਉਪਰਾਲਾ ਕਰੇ ਕਿ ਉਹ ਇਥੇ ਦੀ ਗਵਰਨਮੈਂਟ ਦੇ ਨਾਲ ਕੰਟੈਕਟ ਕਰੇ ਕਿ ਜਲਤ ਜਲਤ ਉਹਦੀ ਮ੍ਰਿਤ ਦੇ ਜਿਹੜੀ ਹੈ ਕਿਥੇ ਉਹਨਾਂ ਦੇ ਪਿੰਡ ਚੰਨੇਵਾਲ ਪਹੁੰਚਾਈ ਜਾਏ ਤਾਂ ਕਿ ਅਸੀਂ ਸਾਰੇ ਉਹਨੇ ਦੇ ਮਾਪੇ ਭੈਣ ਭਰਾ ਰਿਸ਼ਤੇਦਾਰ ਸਾਰੇ ਉਹਨਾਂ ਦੇ ਆਖਰੀ ਦਰਸ਼ਨ ਜਿਹੜੇ ਕਰ ਸਕਣ ਤੇ ਅੰਤਮ ਉਹਨਾਂ ਦੇ ਜਿਹੜੀ ਰੀਤੀ ਰਿਵਾਜਾਂ ਦੇ ਨਾਲ ਜਿਹੜਾ ਉਹਨਾਂ ਦਾ ਅੰਤਮ ਸੰਸਕਾਰ ਕਰ ਸਕੀ ਆਪੇ ਹੱਥਾਂ ਦੇ ਨਾਲ ਉਹਨੂੰ ਵਿਦਾ ਕਰ ਸਕੀ ਆ। ਇਹੀ ਹੈ ਕਿ ਸਰਕਾਰ ਦੇ ਅਗੇ ਗੁਹਾਰਿਆ ਕਿ ਜਲਤ ਜਲਤ ਕੋਸ਼ਿਸ਼ ਕਰਨ ਕਿ ਮ੍ਰਿਤਕ ਦੇ ਦੇ ਨੂੰ ਇੰਡੀਆ ਲੈ ਆਉਣ ਦੀ ਸਾਡੀ ਇਹੀ ਉਹਨਾਂ ਅਗੇ ਬੇਨਤੀ ਹੈ।